ਇੱਕ ਕੌਲੀ ਲਵਾਂਗੇ ਗੁੜ ਦੀ, 3.5 ਕੌਲੀਆਂ ਲਵਾਂਗੇ ਪਾਣੀ ਦੀਆਂ, ਯਾਨੀ ਕਿ 3 ਕੌਲੀਆਂ ਪੂਰੀਆਂ ਤੇ ਇੱਕ ਅੱਧੀ। ਚਾਹੇ ਇਹਨੂੰ ਭਿਉਂ ਕੇ ਰੱਖ ਦਿਓ ਜਾਂ ਫਿਰ ਗਰਮ ਕਰਕੇ ਚੰਗੀ ਤਰ੍ਹਾਂ ਮੈਲਟ ਕਰ ਲਿਓ। ਕੜਾਈ ਵਿੱਚ ਇੱਕ ਚਮਚ ਪਾਇਓ ਦੇਸੀ ਘਿਓ ਦਾ, ਕਾਜੂ ਬਦਾਮ ਰੋਸਟ ਕਰ ਲਿਓ। ਉਸੇ ਕੜਾਈ ਵਿੱਚ 2 ਕੌਲੀਆਂ ਹੋਰ ਦੇਸੀ ਘਿਓ ਦੀਆਂ ਪਾ ਕੇ ਚੰਗੀ ਤਰ੍ਹਾਂ ਮੈਲਟ ਕਰ ਲਿਓ। ਫਿਰ 2 ਕੌਲੀਆਂ ਵਿੱਚ ਪਾਇਓ ਘਰ ਵਾਲਾ ਸਿੰਪਲ ਆਟਾ। ਹੌਲੀ ਹੌਲੀ ਮਿਕਸ ਕਰਦੇ ਜਾਇਓ, ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਜਦੋਂ ਹੀ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ, ਛਾਨਣੀ ਰਾਹੀਂ ਛਾਣ ਲਿਓ ਤੇ ਆਟਾ ਜਦੋਂ ਹੀ ਭੁੱਜ ਕੇ ਇਹਦਾ ਵਧੀਆ ਜਿਹਾ ਕਲਰ ਆ ਗਿਆ, ਸੋਹਣੀ ਜਿਹੀ ਖੁਸ਼ਬੂ ਆਉਣ ਲੱਗੀ, ਤਾਂ ਵਿੱਚ ਗੁੜ ਵਾਲਾ ਪਾਣੀ ਹੌਲੀ ਹੌਲੀ ਮਿਕਸ ਕਰਦੇ ਜਾਇਓ। ਜਦੋਂ ਹੀ ਇਹ ਇਸ ਤਰੀਕੇ ਨਾਲ ਪੱਕ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਰੋਸਟ ਕੀਤੇ ਹੋਏ ਕਾਜੂ ਬਦਾਮ ਪਾ ਦਿਓ, ਉੱਪਰ ਦੀ ਪਾ ਦਿਓ ਕਿਸ਼ਮਿਸ਼ ਤੇ ਥੋੜੇ ਜਿਹੇ ਪਾਵਾਂਗੇ ਆਪਾਂ ਮਗਜ। ਪਰ ਜਦੋਂ ਹੀ ਇੱਥੇ ਹਲਵਾ ਬਣ ਜਾਂਦਾ ਤਾਂ ਆਪਾਂ ਗੈਸ ਬੰਦ ਕਰ ਦਿੰਦੇ ਹਾਂ, ਪਰ ਇੱਥੇ ਤੁਸੀਂ ਅਜਿਹਾ ਬਿਲਕੁਲ ਨਹੀਂ ਕਰਨਾ। ਇਹਨੂੰ 8 ਤੋਂ 10 ਮਿੰਟ ਬਾਅਦ ਵਿੱਚ ਲਗਾਤਾਰ ਪਕਾਉਣਾ। ਜਦੋਂ ਇਹ ਇਕੱਠਾ ਜਿਹਾ ਹੋ ਗਿਆ ਤੇ ਇਹਨੂੰ ਕਲਰ ਹੈ ਜਿਹੜਾ ਹੋਰ ਜ਼ਿਆਦਾ ਡਾਰਕ ਆ ਜਾਊਗਾ। ਬਹੁਤ ਹੀ ਮਜ਼ੇਦਾਰ ਗੁੜ ਵਾਲਾ ਆਟੇ ਦਾ ਸਿੰਪਲ ਹਲਵਾ ਬਣ ਕੇ ਤਿਆਰ ਹੈ। ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ, ਇੰਨਾ ਜ਼ਿਆਦਾ ਟੇਸਟੀ ਬਣਦਾ ਕਿ ਬਾਰ-ਬਾਰ ਬਣਾਉਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਬਣਾਓ ਤੇ ਖਾਓ।